ਸੋ ਪਾਣੀ ਹੀ ਪਾਣੀ ਹੋ ਚੁੱਕਿਆ ਹੈ। ਇੱਕ ਤਸਵੀਰ ਤੁਹਾਡੇ ਨਾਲ ਫਿਰ ਜ਼ਰੂਰ ਸਾਂਝੀ ਕਰਦੇ ਹਾਂ, ਜਿੱਧਰ ਨਜ਼ਰ ਮਾਰੋਗੇ ਪਾਣੀ ਹੀ ਪਾਣੀ ਹੋ ਚੁੱਕਿਆ ਹੈ। ਅ, ਸਤਿ ਸ਼੍ਰੀ ਅਕਾਲ, ਸਵਾਗਤ, ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ ਤੇ ਸਮੇਂ ਦੀਆਂ ਤਸਵੀਰਾਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰ ਦਿੰਦੇ ਹਾਂ, ਜਿੱਥੇ ਮੋਹਾਲੀ ਦੇ ਵਿੱਚ ਤੇਜ਼ ਬਾਰਿਸ਼ ਨੇ ਦਸਤਕ ਦੇ ਦਿੱਤੀ ਆ। ਦੂਰ ਦੂਰ ਤੱਕ ਦੇਖੋ ਘੁੱਪ ਹਨੇਰਾ ਹੋ ਚੁੱਕਿਆ ਹੈ ਤੇ ਬੱਦਲਵਾਹੀ ਨੇ ਪੂਰੇ ਅਸਮਾਨ ਨੂੰ ਘੇਰ ਲਿਆ ਤੇ ਪਾਣੀ ਹੀ ਪਾਣੀ ਹੋ ਚੁੱਕਿਆ। ਇਹ ਦੇਖੋ, ਇੱਕ ਤਸਵੀਰ ਤੁਹਾਡੇ ਨਾਲ ਅਸੀਂ ਜ਼ਰੂਰ ਸਾਂਝੀ ਕਰਦੇ ਹਾਂ, ਜਿੱਥੇ ਬਹੁਤ ਤੇਜ਼ ਬਾਰਿਸ਼ ਹੋਈ ਹੈ, ਜਿਸ ਦਾ ਅੰਦਾਜ਼ਾ ਜ਼ਰੂਰ ਤੁਸੀਂ ਇਹ ਤਸਵੀਰ ਤੋਂ ਵੀ ਅ, ਲਗਾ ਸਕਦੇ ਹੋ। ਦੇਖੋ, ਬਾਰਿਸ਼ ਦੀ ਰਫ਼ਤਾਰ ਇੰਨੀ ਤੇਜ਼ ਸੀ ਕਿ ਅ, ਲਗਾਤਾਰ ਅ, ਬਾਰਿਸ਼ ਤਾਂ ਹੁਣ ਵੀ ਹੋ ਰਹੀ ਹੈ, ਪਰ ਜਿਹੜੀ ਰਫ਼ਤਾਰ ਹੁਣ ਥੋੜੀ ਜਿਹੀ ਘਟੀ ਹੈ, ਪਰ ਜਿਹੜੀ ਰਫ਼ਤਾਰ ਸੀ ਉਸਨੇ ਮਿੰਟਾਂ ਦੇ ਵਿੱਚ ਦੇਖੋ ਇੰਨੇ ਰਾਹਗੀਰ ਇਸ ਸਮੇਂ ਇੰਤਜ਼ਾਰ ਦੇਖੋ ਅ, ਕਰ ਰਹੇ ਨੇ ਕਦੋਂ ਬਾਰਿਸ਼ ਰੁਕੇਗੀ ਤੇ ਕਦੋਂ ਅ, ਲੋਕ ਅੱਗੇ ਵਧਣਗੇ। ਇਹ ਤਸਵੀਰ ਇੱਕ ਜਿੱਥੇ ਲੋਕਾਂ ਨੂੰ ਗਰਮੀ ਤੋਂ ਜ਼ਰੂਰ ਰਾਹਤ ਮਿਲੀ ਆ, ਉੱਥੇ ਇਹ ਤਸਵੀਰ ਵੀ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਇੱਕ ਮਿੰਟ, ਇੱਕ ਮਿੰਟ। ਉਹ ਇੱਕ ਵੀ ਇੱਕ ਅ, ਬਹੁਤ ਹੁੰਦਾ ਜਦੋਂ ਅਸੀਂ ਬਾਰਿਸ਼ ਦੇ ਵਿੱਚ ਲਗਾਤਾਰ ਕੰਮ ਕਰ ਰਹੇ ਹੁੰਦੇ ਆ ਤਾਂ ਆਪਣੀ ਡਿਊਟੀ ਨੂੰ ਪੂਰੀ ਅ, ਜਿੱਥੇ ਤੇਜ਼ ਬਾਰਿਸ਼ ਹੈਗੀ ਆ, ਟ੍ਰੈਫਿਕ ਵੀ ਜਾਮ ਹੁੰਦੇ ਨੇ, ਤਾਂ ਉੱਥੇ ਆਪਣੀ ਡਿਊਟੀ ਨੂੰ ਬਖੂਬੀ ਦੇ ਨਾਲ ਮ- ਨਿਭਾਉਂਦੇ ਹੋਏ ਮੁਲਾਜ਼ਮ, ਤਾਂ ਇਹ ਤਸਵੀਰ ਆਪਦੇ ਆਪ 'ਚ ਬਹੁਤ ਅਹਿਮ ਹੋ ਜਾਂਦੀ ਹੈ। ਵੱਡੀ ਗਿਣਤੀ ਦੇ ਵਿੱਚ ਜਿੱਥੇ ਲੋਕ ਵੀ ਇੱਥੇ ਖੜੇ ਨੇ ਤੇ ਉੱਥੇ ਆਪਣੇ ਕੰਮਾਂ ਦੇ ਵਿੱਚ ਬਹੁਤ ਤੇਜ਼ ਬਾਰਿਸ਼ ਹੈ, ਬਾਰਿਸ਼ ਦੀ ਰਫ਼ਤਾਰ, ਸੋ ਪਾਣੀ ਹੀ ਪਾਣੀ ਹੋ ਚੁੱਕਿਆ ਹੈ। ਇੱਕ ਤਸਵੀਰ ਤੁਹਾਡੇ ਨਾਲ ਫਿਰ ਜ਼ਰੂਰ ਸਾਂਝੀ ਕਰਦੇ ਹਾਂ, ਜਿੱਧਰ ਨਜ਼ਰ ਮਾਰੋਗੇ ਪਾਣੀ ਹੀ ਪਾਣੀ ਹੋ ਚੁੱਕਿਆ ਹੈ ਤੇ ਪੁਲਿਸ ਮੁਲਾਜ਼ਮ ਲਗਾਤਾਰ ਜਿਹੜੀ ਆਪਣੀ ਡਿਊਟੀ ਨੂੰ ਨਿਭਾਉਂਦੇ ਹੋਏ।